ਦੇ ਵਿੱਚ ਬੰਦ ਹੋਣ ਜਾ ਰਹੇ ਆ ਵੱਡੇ ਟੋਲ ਪਲਾਜ਼ਾਸ।
ਜਿਹੜਾ ਨਵਾਂ ਬਾਈਪਾਸ ਕੱਢਿਆ ਨਾ ਸਾਊਥ ਸਿਟੀ ਵੱਲੋਂ, ਉੱਥੇ ਹੀ ਉਹਨਾਂ ਦਾ ਦਫ਼ਤਰ ਹੈ। ਉਸ ਤੋਂ ਮਹਿਜ਼ ਕਿਲੋਮੀਟਰ 2 ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਟੋਲ ਹੋਰ ਹੈ। ਉਸ ਤੋਂ ਥੋੜਾ ਜਿਹਾ ਅੱਗੇ ਤੁਸੀਂ ਚਲੇ ਜਾਓ ਤਾਂ ਲਾਡੋਵਾਲ ਟੋਲ ਵਾਲਾ ਟੋਲ ਆ ਜਾਂਦਾ ਵਾ। ਉੱਥੇ ਇਹਨਾਂ ਨੇ ਟੋਲ ਹੋਰ ਵਧਾਤਾ, ਲਗਭਗ 350 ਦੇ ਕਰੀਬ ਮੰਥਲੀ ਜਿਹੜਾ ਲੋਕਲ ਹੈਬੋਵਾਲ ਸਾਈਡ ਦੇ ਸੀਗੇ, ਉਹਨਾਂ ਦਾ ਪਾਸ 150 ਤੋਂ 350 ਕਰ ਦਿੱਤਾ ਗਿਆ।
ਨਿਤਿਨ ਗਡਕਰੀ ਟਰਾਂਸਪੋਰਟ ਮਿਨਿਸਟਰ ਨੇ ਦਿੱਤਾ ਇੱਕ ਬਿਆਨ, ਜਿਸ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਵੀ 60 ਕਿਲੋਮੀਟਰ ਦੇ ਵਿੱਚ ਜੇ ਹੋਣਗੇ ਦੋ ਟੋਲ ਪਲਾਜ਼ਾਸ ਤਾਂ ਉਹਨਾਂ ਨੂੰ ਮੰਨਿਆ ਜਾਵੇਗਾ ਗੈਰ ਕਾਨੂੰਨੀ।
ਹੁਣ ਕੋਈ ਸੋਮਾ ਜਾਂ ਕੋਈ ਹੋਰ ਕੰਪਨੀ ਨਹੀਂ ਚਲਾ ਰਹੀ, ਇਹਨੂੰ ਨੈਸ਼ਨਲ ਹਾਈਵੇ ਅਥਾਰਟੀ ਖੁਦ ਚਲਾ ਰਹੀ ਹੈ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਖੁਦ ਚਲਾ ਰਹੇ ਹੋ ਤਾਂ ਜਿਹੜਾ ਇਹ ਬਾਈਪਾਸ ਵਾਲਾ ਟੋਲ ਹੈਗਾ ਵਾ, 3 ਕਿਲੋਮੀਟਰ ਦੀ ਦੂਰੀ ਤੇ ਲਾਡੋਵਾਲ ਵਾਲਾ ਹੈਗਾ ਵਾ, ਤੇ ਇਹ ਦੋ ਟੋਲ ਕਿਉਂ? ਜਿਹੜਾ ਜਵਾਬ ਇਹ ਸੀਗਾ ਕਿ ਉਹ ਦੂਜਾ ਬਾਈਪਾਸ ਹੈ, ਇਹ NH 44 ਵਾਲਾ ਬਾਈਪਾਸ ਹੈ, ਇਹਨੂੰ ਜਗਰਾਉਂ ਦੇ ਨਾਲ ਜੋੜਦੇ ਆ ਜਾਂ ਬਾਈਪਾਸ ਦੇ ਨਾਲ ਬਾਈਪਾਸ ਕਹਿ ਕੇ ਛੱਡਿਆ ਜਾਂਦਾ ਵਾ ਤੇ ਉਹਨੂੰ NH 44 highway ਕਿਹਾ ਜਾਂਦਾ ਵਾ। ਸੋ ਗੇਮ ਇਸ ਤਰੀਕੇ ਨਾਲ ਘੁਮਾਏ ਹੈ।
ਕੀ ਭਾਰਤ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਹੋਣਗੇ ਟੋਲ ਪਲਾਜ਼ਾ ਬੰਦ ਜਾਂ ਰਹਿ ਜਾਏਗਾ ਇੱਕ ਬਿਆਨ?
ਜਿਹੜਾ NH 44 highway ਹੈ, ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਕਈ ਫਲਾਈਓਵਰਸ ਅਧੂਰੇ ਸੀਗੇ। ਜਦੋਂ ਮੈਂ ਦਰਦ ਬਿਆਨ ਕੀਤਾ ਕਿ 200 ਲੋਕਾਂ ਦੀ ਮੌਤ ਹਰ ਸਾਲ ਜਾਰੀ ਹੈ, ਤਾਂ ਉਹ ਬਣ ਕੇ ਤਿਆਰ ਹੋਏ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਉਹਨਾਂ ਤੱਕ ਇਹ ਗੱਲ ਪਤਾ ਹੀ ਨਹੀਂ ਸੀ, ਲੇਕਿਨ ਜਦ ਮੈਂ ਪਹੁੰਚਾਈ, ਦਰਦ ਦੱਸਿਆ, ਵਕਤ ਤੁਸੀਂ ਵਿਸ਼ਵਾਸ ਕਰੋਗੇ ਕਿ 6 ਮਹੀਨੇ ਕੁੰਵਰ ਜੀ, ਸਿਰਫ 6 ਮਹੀਨਿਆਂ ਦੇ ਵਿੱਚ 10 ਸਾਲਾਂ ਤੋਂ ਉਹ ਅਧੂਰੇ ਹਾਈਵੇ NH 44 highway, ਜਿਹਦੇ ਸ਼ੇਰਪੁਰ ਵਾਲਾ ਲੁਧਿਆਣੇ ਦਾ ਪੁਲ ਸੀ, ਜਿਹੜਾ ਕੈਂਸਰ ਹਸਪਤਾਲ ਵਾਲਾ ਪੁਲ ਸੀ, ਜੋਧੇਵਾਲ ਬਸਤੀ ਵਾਲਾ ਪੁਲ ਸੀਗਾ, ਜਿੱਥੋਂ ਡੇਢ ਡੇਢ ਘੰਟਾ ਟ੍ਰੈਫਿਕ ਰੇਂਗ ਰੇਂਗ ਕੇ ਚੱਲਦਾ ਸੀਗਾ, ਉਹ 6 ਮਹੀਨੇ 'ਚ ਬਣ ਕੇ ਤਿਆਰ ਹੋਇਆ। ਇੱਥੋਂ ਇਹ ਪਤਾ ਚੱਲਦਾ ਵਾ ਕਿ ਸਾਡੇ ਜਿਹੜੇ ਲੀਡਰ ਹੈਗੇ ਆ, ਉਹ ਕੰਮ ਕਰਨਾ ਹੀ ਨਹੀਂ ਚਾਹੁੰਦੇ। ਇੰਨਾ ਇੰਨਾ ਮੋਟਾ ਟੈਕਸ ਲੈ ਕੇ ਨੈਸ਼ਨਲ ਹਾਈਵੇ ਅਥਾਰਟੀ ਵਾਲੇ, ਕਦੀ ਤੁਸੀਂ ਹਾਲਾਤ ਦੇਖੇ ਸ਼ੇਰਪੁਰ ਫਲਾਈਓਵਰ ਦੇ, ਕੈਂਸਰ ਹਸਪੀਟਲ ਦੇ ਸਾਹਮਣੇ ਲੁਧਿਆਣੇ ਫਲਾਈਓਵਰ ਦੇ, ਜੋਧੇਵਾਲ ਬਸਤੀ ਵਾਲੇ ਫਲਾਈਓਵਰ ਦੇ, ਲਾਡੋਵਾਲ ਟੋਲ ਟੈਕਸ, ਜਿੰਨੇ ਵੀ ਫਲਾਈਓਵਰ ਹੈ ਜਾਂ ਤਾਂ ਟੁੱਟੇ ਪਏ ਹੈ, ਪੜਕੱਚੇ ਉੜੇ ਹੋਏ ਆ ਜਾਂ ਪੱਚ ਲੱਗਣ ਵਾਲੇ ਹੈ, ਔਰ ਸਫਾਈ ਮਿੱਟੀ ਮਿੱਟੀ ਹੈਗੀ ਹੈ, ਸਫਾਈ ਤੱਕ ਦੀ ਉਹਨਾਂ ਤੇ ਹੋਈ ਨਹੀਂ ਹੈ। ਟਰਾਂਸਪੋਰਟ ਨਗਰ ਦੇ ਕੋਲ ਚਲੇ ਜਾਓ, ਸਰਵਿਸ ਲਾਈਨ ਦੇ ਉੱਤੇ ਡੇਢ ਡੇਢ ਦੋ ਦੋ ਫੁੱਟ ਦੇ ਟੋਏ ਹੋਣਗੇ। ਜਿਹੜੇ ਸੀਵਰੇਜ ਲਾਈਨ ਇਸ ਨੈਸ਼ਨਲ ਹਾਈਵੇ ਦੇ ਉੱਤੇ ਪਾਈ ਹੋਈ ਹੈ, ਉਹਦੇ ਉੱਪਰ ਸਲੈਬਾਂ ਪਾਈਆਂ ਹੋਈਆਂ ਟੁੱਟੀਆਂ ਪਈਆਂ। ਉਹ ਚਾਹੁੰਦੇ ਆ ਕਿ ਜਨਤਾ ਭੁੱਖੀ ਰਹੇ, ਤਰਾਈ ਤਰਾਈ ਕਰੇ, ਮੁਰਦਾਬਾਦ ਕਰੇ, ਸੜਕਾਂ ਤੇ ਆ ਜਾਵੇ, ਔਰ ਜਦੋਂ ਜ਼ਿੰਦਾਬਾਦ ਮੁਰਦਾਬਾਦ ਕਰੇ, ਤਰਾਈ ਤਰਾਈ ਕਰੇ, ਜੇ ਜਨਤਾ ਨੂੰ ਚਾਰ ਰੋਟੀਆਂ ਦੀ ਭੁੱਖ ਹੋਵੇ ਤਾਂ ਉਹਨੂੰ ਅੱਧੀ ਰੋਟੀ ਦੇ ਕੇ ਉਹਦੇ ਖੁਦਾ ਬਣ ਜੀ। ਮਤਲਬ ਕਿ ਅਗਰ ਸੜਕ ਚਾਹੀਦੀ ਹੈ ਤਾਂ ਬਾਅਦ ਚ ਦੇ ਦਿਓ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਸਵੇਰੇ ਜਿਹੜੇ ਭਾਰਤ ਦੇ ਟਰਾਂਸਪੋਰਟ ਮਿਨਿਸਟਰ ਨੇ ਨਿਤਿਨ ਗਡਕਰੀ, ਉਹਨਾਂ ਦਾ ਬਿਆਨ ਆਇਆ ਜ਼ਰੂਰ ਇਹ ਬਿਆਨ ਕੁਝ ਦੇਰ ਪਹਿਲਾਂ ਵੀ ਆਇਆ ਸੀ, ਉਦੋਂ ਵੀ ਲੋਕਾਂ ਨੇ ਸੁਣਿਆ ਸੀ, ਪਰ ਹੁਣ ਦੁਬਾਰਾ ਚਰਚਾ ਦੇ ਵਿੱਚ ਹੈ। ਇਹ ਗੱਲ ਕਹਿ ਦਿੱਤੀ ਕਿ ਵੀ 60 ਕਿਲੋਮੀਟਰ ਦੇ ਵਿੱਚ ਜੇ ਦੋ ਟੋਲ ਪਲਾਜ਼ਾਸ ਹੋਣਗੇ ਤਾਂ ਉਹਨਾਂ ਨੂੰ ਇਲੀਗਲ ਗਿਣਿਆ ਜਾਏਗਾ। ਤਾਂ ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਤੁਸੀਂ ਲੁਧਿਆਣੇ ਦੇ ਜਿੰਨੇ ਵੀ ਵਸਨੀਕ ਦੇਖ ਰਹੇ ਹੋ, ਵੈਸੇ ਤਾਂ ਇਹ ਵੀਡੀਓ ਪੰਜਾਬ ਤੱਕ ਜਾਏਗੀ, ਪੰਜਾਬ ਤੋਂ ਬਾਹਰ ਵੀ ਜਾਏਗੀ। ਪੰਜਾਬ ਦੇ ਵਿੱਚ ਹੀ ਅਨੇਕਾਂ ਇਹੋ ਜਿਹੇ ਟੋਲ ਪਲਾਜ਼ਾਸ ਨੇ ਜਿਹੜੇ 60 ਕਿਲੋਮੀਟਰ ਤੋਂ ਘੱਟ ਨੇ ਅਤੇ ਸਭ ਤੋਂ ਵੱਡੀ ਗੱਲ ਕਹੀਏ, ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal toll plaza। Ladowal toll plaza ਦੇ ਲਗਾਤਾਰ ਰੇਟ ਵੱਧਦੇ ਜਾ ਰਹੇ ਆ, ਪਰ ਉਸ ਤੋਂ ਪਹਿਲਾਂ ਹੀ ਲਾਡੋਵਾਲ ਬਾਈਪਾਸ ਇੰਨੇ ਕੁ ਨਜ਼ਦੀਕ ਹੈ ਕਿ ਨਾਮ ਵੀ ਸੇਮ ਹੈ, ਇੱਕ ਦਾ ਬਾਈਪਾਸ ਤੇ ਇੱਕ ਦਾ ਇਹ ਜਿਹੜਾ ਲਾਡੋਵਾਲ ਟੋਲ ਪਲਾਜ਼ਾ, ਸਿਰਫ 3 ਕਿਲੋਮੀਟਰ ਦਾ ਫਰਕ ਹੈ। ਅਤੇ ਦੋਨੋਂ ਟੋਲ ਪਲਾਜ਼ਾ ਤੇ ਤੁਸੀਂ ਕਈ ਲੋਕ ਨੇ ਜਿਹੜੇ ਰੋਜ਼ ਨਿਕਲਦੇ ਆ, ਰੋਜ਼ ਆਪਣੀ ਪਰਚੀ ਕਟਾ ਕੇ ਜਾਂਦੇ ਆ। ਤਾਂ ਹੁਣ ਇਸ ਤੇ ਗੱਲਬਾਤ ਕਰਦੇ ਆ, ਪੁੱਛਦੇ ਆ, ਸੱਚਾ ਯਾਦਵ ਸਾਡੇ ਨਾਲ ਮੌਜੂਦ ਹੈ। ਗੱਲਬਾਤ ਲਈ ਇਹਨਾਂ ਨੂੰ ਕਿਉਂ ਚੁਣਿਆ? ਕਿਉਂਕਿ ਇਹ ਨਿਤਿਨ ਗਡਕਰੀ ਨੂੰ ਇੱਕ ਵਾਰੀ ਮਿਲ ਕੇ ਵੀ ਆਏ ਸੀ। ਪੁੱਛ ਲੈਂਦੇ ਆ, ਗੱਲਬਾਤ ਕਰ ਲੈਂਦੇ ਆ, ਕਿਉਂਕਿ ਇਹ ਮਸਲਾ ਵੀ ਇਹਨਾਂ ਨੇ ਚੱਕਿਆ, ਟੋਲ ਪਲਾਜ਼ਾ ਤੇ ਵੀ ਅਕਸਰ ਮਸਲੇ ਚੱਕਦੇ ਰਹਿੰਦੇ ਸੀ। ਤਾਂ ਇਹਨਾਂ ਨੂੰ ਪੁੱਛਦੇ ਆ ਵੀ ਖੁਸ਼ੀ ਹੋਈ ਕਿ ਨਹੀਂ ਹੋਈ ਮੁੱਦੇ ਨੂੰ ਚੱਕ ਕੇ, ਤੇ ਅਸਲ ਦੇ ਵਿੱਚ ਸੱਚਾਈ ਕੀ ਹੈ ਇਸ ਦੇ ਪਿੱਛੇ, ਇਹ ਅੱਜ ਤੁਹਾਨੂੰ ਪਤਾ ਲੱਗੇਗਾ। ਸੱਚਾ ਯਾਦਵ ਜੀ, ਪਹਿਲਾਂ ਤਾਂ ਇਹ ਦੱਸੋ ਵੀ ਖੁਸ਼ ਹੋ, ਇਹ ਅੱਜ ਨਿਤਿਨ ਗਡਕਰੀ ਨੇ ਵੀ ਗੱਲ ਕਹਿਤੀ ਵੀ 60 ਕਿਲੋਮੀਟਰ ਦੇ ਵਿੱਚ ਦੋ ਟੋਲ ਪਲਾਜ਼ਾਸ ਨੇ ਤਾਂ ਉਹ ਇਲੀਗਲ ਨੇ?
ਦੇਖੋ ਜੀ, ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਕਿ ਨਿਤਿਨ ਗਡਕਰੀ ਸਾਹਿਬ ਨੂੰ ਮੈਂ ਕਈ ਵਾਰੀ ਮਿਲਿਆ, ਅੱਜ ਬੜੇ ਅੱਛੇ ਇੱਕ ਰਿਲੇਸ਼ਨ ਹੈ ਔਰ ਬੜੇ ਅੱਛੇ ਇੱਕ ਉਹ ਇਨਸਾਨ ਵੀ ਹੈ। ਮੈਂ ਜਦ ਜਦ ਉਹਨਾਂ ਨੂੰ ਕੋਈ ਵੀ ਮੁੱਦੇ ਬਾਰੇ ਗੱਲ ਕੀਤੀ ਤਾਂ ਉਹਦਾ ਹੱਲ ਹੋਇਆ। 10 ਸਾਲਾਂ ਤੋਂ ਜਿਹੜਾ NH 44 highway ਹੈ, ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਕਈ ਫਲਾਈਓਵਰਸ ਅਧੂਰੇ ਸੀਗੇ। ਜਦੋਂ ਮੈਂ ਦਰਦ ਬਿਆਨ ਕੀਤਾ ਕਿ 200 ਲੋਕਾਂ ਦੀ ਮੌਤ ਹਰ ਸਾਲ ਜਾ ਰਹੀ ਹੈ, ਤਾਂ ਉਹ ਬਣ ਕੇ ਤਿਆਰ ਹੋਏ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਉਹਨਾਂ ਤੱਕ ਇਹ ਗੱਲ ਪਤਾ ਹੀ ਨਹੀਂ ਸੀ, ਪਹੁੰਚੀ ਨਹੀਂ ਹੋਈ ਸੀ, ਕਿਸੇ ਨੇ ਪਹੁੰਚਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਲੇਕਿਨ ਜਦ ਮੈਂ ਪਹੁੰਚਾਈ, ਦਰਦ ਦੱਸਿਆ, ਤਾਂ ਉਹਨਾਂ ਨੇ ਤਾਰੀਫ ਤਾਂ ਕੀਤੀ ਕੀਤੀ, ਨਾਲ ਉਹਨਾਂ ਨੇ ਇਹ ਕਹਿਣਾ ਸੀਗਾ ਨੈਸ਼ਨਲ ਹਾਈਵੇ ਦੇ ਬੰਦਿਆਂ ਨੂੰ ਕਿ ਜਲਦ ਤੋਂ ਜਲਦ ਇਹਨਾਂ ਨੂੰ ਮਿਲੋ ਔਰ ਮੈਨੂੰ ਪਹਿਲ ਦੇ ਆਧਾਰ ਤੇ ਹਾਈਵੇ ਚਾਹੀਦਾ। ਲਗਭਗ ਤੁਸੀਂ ਵਿਸ਼ਵਾਸ ਕਰੋਗੇ ਕਿ 6 ਮਹੀਨੇ, ਕੁੰਵਰ ਜੀ, ਸਿਰਫ 6 ਮਹੀਨਿਆਂ ਦੇ ਵਿੱਚ 10 ਸਾਲਾਂ ਤੋਂ ਉਹ ਅਧੂਰੇ ਹਾਈਵੇ NH 44 highway, ਜਿਹਦੇ ਸ਼ੇਰਪੁਰ ਵਾਲਾ ਲੁਧਿਆਣੇ ਦਾ ਪੁਲ ਸੀ, ਜਿਹੜਾ ਕੈਂਸਰ ਹਸਪੀਟਲ ਵਾਲਾ ਪੁਲ ਸੀ, ਜੋਧਲ ਬਸਤੀ ਵਾਲਾ ਪੁਲ ਸੀਗਾ, ਜਿੱਥੋਂ ਡੇਢ ਡੇਢ ਘੰਟਾ ਟ੍ਰੈਫਿਕ ਰੇਂਗ ਰੇਂਗ ਕੇ ਚੱਲਦਾ ਸੀਗਾ, ਉਹ 6 ਮਹੀਨੇ 'ਚ ਬਣ ਕੇ ਤਿਆਰ ਹੋਇਆ। ਇੱਥੋਂ ਇਹ ਪਤਾ ਚੱਲਦਾ ਵਾ ਕਿ ਸਾਡੇ ਜਿਹੜੇ ਲੀਡਰ ਹੈਗੇ ਆ, ਉਹ ਕੰਮ ਕਰਨਾ ਹੀ ਨਹੀਂ ਚਾਹੁੰਦੇ। ਉਹ ਚਾਹੁੰਦੇ ਆ ਕਿ ਜਨਤਾ ਭੁੱਖੀ ਰਵੇ, ਤਰਾਈ ਤਰਾਈ ਕਰੇ, ਮੁਰਦਾਬਾਦ ਕਰੇ, ਸੜਕਾਂ ਤੇ ਆ ਜਾਵੇ। ਔਰ ਜਦੋਂ ਜ਼ਿੰਦਾਬਾਦ ਮੁਰਦਾਬਾਦ ਕਰੇ, ਤਰਾਈ ਤਰਾਈ ਕਰੇ, ਜੇ ਜਨਤਾ ਨੂੰ ਚਾਰ ਰੋਟੀਆਂ ਦੀ ਭੁੱਖ ਹੋਵੇ ਤਾਂ ਉਹਨੂੰ ਅੱਧੀ ਰੋਟੀ ਦੇ ਕੇ ਉਹਦੇ ਖੁਦਾ ਬਣ ਜੀ। ਮਤਲਬ ਕਿ ਅਗਰ ਸੜਕ ਚਾਹੀਦੀ ਹੈ ਤਾਂ ਬਾਅਦ 'ਚ ਦੇ ਦਿਓ। ਸਮਝ ਰਹੇ ਹੋ ਮੇਰੀ ਗੱਲ ਨੂੰ? ਔਰ ਦੂਸਰੀ ਗੱਲ, ਜਿਸ ਦੀ ਤੁਸੀਂ ਗੱਲ ਕੀਤੀ ਕਿ ਨਿਤਿਨ ਗਡਕਰੀ ਸਾਹਿਬ ਨੇ ਕਿਹਾ ਹੋਇਆ ਕਿ ਹਰ 60 ਕਿਲੋਮੀਟਰ ਦੇ ਏਰੀਆ ਦੇ ਵਿੱਚ ਸਿਰਫ ਇੱਕੋ ਟੋਲ ਹੋਣਾ ਚਾਹੀਦਾ ਵਾ, ਉਹੀ ਲੀਗਲ ਹੋਏਗਾ। ਬਿਲਕੁਲ, ਲਾਡੋਵਾਲ ਟੋਲ ਟੈਕਸ ਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ ਕਿ ਪਹਿਲਾਂ ਮੇਰੀ ਖੁਦ ਇਸ ਲਾਡੋਵਾਲ ਟੋਲ ਪਲਾਜ਼ਾ ਦੇ ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੇ ਪੀਡੀ ਹੈ, ਜਿਹੜੇ ਅਸ਼ੋਕ ਰੁਲਾਨੀਆ ਜੀ ਉਹਨਾਂ ਦਾ ਨਾਮ ਹੈ, 30 32 ਸਾਲ ਦੇ ਯੰਗ ਹੈ, ਉਹਨਾਂ ਦਾ ਦਫ਼ਤਰ ਜੈਨਪੁਰ ਜਿਹੜਾ ਨਵਾਂ ਬਾਈਪਾਸ ਕੱਢਿਆ ਨਾ ਸਾਊਥ ਸਿਟੀ ਵੱਲੋਂ, ਉੱਥੇ ਹੀ ਉਹਨਾਂ ਦਾ ਦਫ਼ਤਰ ਹੈ। ਉਸ ਤੋਂ ਮਹਿਜ਼ ਕਿਲੋਮੀਟਰ 2 ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਟੋਲ ਹੋਰ ਹੈ। ਮੈਂ ਕਿਹਾ 40 ਰੁਪਏ 50 ਰੁਪਏ ਟੋਲ ਲੈਂਦੇ ਆ, 50 ਰੁਪਏ ਟੋਲ ਲੈਂਦੇ ਆ। ਉਸ ਤੋਂ ਥੋੜ੍ਹਾ ਜਿਹਾ ਅੱਗੇ ਤੁਸੀਂ ਚਲੇ ਜਾਓ ਤਾਂ ਲਾਡੋਵਾਲ ਟੋਲ ਵਾਲਾ ਟੋਲ ਆ ਜਾਂਦਾ ਵਾ। ਉੱਥੇ ਇਹਨਾਂ ਨੇ ਟੋਲ ਹੋਰ ਵਧਾਤਾ, ਲਗਭਗ 350 ਦੇ ਕਰੀਬ ਮੰਥਲੀ ਜਿਹੜਾ ਲੋਕਲ ਹੈਬੋਵਾਲ ਸਾਈਡ ਦੇ ਸੀਗੇ ਉਹਨਾਂ ਦਾ ਪਾਸ 150 ਤੋਂ 350 ਕਰ ਦਿੱਤਾ ਗਿਆ। ਔਰ ਜਿਹੜਾ ਟੋਲ ਵਧਾਇਆ ਗਿਆ ਉਹ ਤਾਂ ਵਾਹਿਗੁਰੂ ਵਾਹਿਗੁਰੂ, ਜਿਹੜਾ ਟੋਲ ਵਧਾਇਆ ਗਿਆ ਇਹਨਾਂ ਦਾ ਕਹਿਣਾ ਸੀਗਾ ਕਿ ਪਹਿਲਾਂ ਜੀ ਟੋਲ ਵਧਾਇਆ ਉਹ ਜਿਹੜੀ ਪਹਿਲੇ ਕੰਪਨੀ ਸੀ ਉਹਨੇ ਵਧਾਇਆ, ਉਹ ਸਾਲਾਨਾ ਵਧਾਇਆ, ਜਿਹੜਾ ਹੁਣ ਵਧਾਇਆ ਇਹ ਅਸੀਂ ਵਧਾਇਆ, ਕਿਉਂਕਿ ਹੁਣ ਨੈਸ਼ਨਲ ਹਾਈਵੇ ਅਥਾਰਟੀ ਯਾਨੀ ਕਿ ਜਿਹੜੀ NHI ਹੈ ਉਹ ਅਸੀਂ ਇਹਨੂੰ ਚਲਾ ਰਹੇ ਹਾਂ, ਅਸੀਂ ਇਹਨੂੰ ਰਨ ਕਰ ਰਹੇ ਹਾਂ। ਹੁਣ ਕੋਈ ਸੋਮਾ ਜਾਂ ਕੋਈ ਹੋਰ ਕੰਪਨੀ ਨਹੀਂ ਚਲਾ ਰਹੀ, ਇਹਨੂੰ ਨੈਸ਼ਨਲ ਹਾਈਵੇ ਅਥਾਰਟੀ ਖੁਦ ਚਲਾ ਰਹੀ ਹੈ। ਲੇਕਿਨ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਖੁਦ ਚਲਾ ਰਹੇ ਹੋ ਤਾਂ ਜਿਹੜਾ ਇਹ ਬਾਈਪਾਸ ਵਾਲਾ ਟੋਲ ਹੈਗਾ ਵਾ 3 ਕਿਲੋਮੀਟਰ ਦੀ ਦੂਰੀ ਤੇ ਲਾਡੋਵਾਲ ਵਾਲਾ ਹੈਗਾ ਵਾ, ਤੇ ਇਹ ਦੋ ਟੋਲ ਕਿਉਂ? ਤਾਂ ਜਾਣਦੇ ਉਹਨਾਂ ਦਾ ਜਵਾਬ ਕੀ ਸੀ ਕੁੰਵਰ ਜੀ? ਕੁੰਵਰ ਜੀ ਦਾ ਜਵਾਬ ਇਹ ਸੀਗਾ ਕਿ ਉਹ ਦੂਜਾ ਬਾਈਪਾਸ ਹੈ, ਇਹ NH 44 ਵਾਲਾ ਬਾਈਪਾਸ ਹੈ, ਇਹਨੂੰ ਜਗਰਾਉਂ ਦੇ ਨਾਲ ਜੋੜਦੇ ਹੈ ਜਾਂ ਬਾਈਪਾਸ ਦੇ ਨਾਲ ਬਾਈਪਾਸ ਕਹਿ ਕੇ ਛੱਡਿਆ ਜਾਂਦਾ ਵੈ ਤੇ ਉਹਨੂੰ NH 44 highway ਕਿਹਾ ਜਾਂਦਾ ਵੈ। ਸੋ ਗੇਮ ਇਸ ਤਰੀਕੇ ਨਾਲ ਘੁਮਾਏ ਹੈ। ਦੇਖੋ, ਛੁਰਾ ਖਰਬੂਜੇ ਤੇ ਗਿਰੇ, ਖਰਬੂਜਾ ਛੁਰੇ ਤੇ ਗਿਰੇ, ਪਿਸਣਾ ਜਨਤਾ ਨਹੀਂ ਹੈ। ਜਨਤਾ ਲਈ ਕੋਈ ਸੁਣਨ ਵਾਲਾ ਨਹੀਂ ਹੈ, ਕੋਈ ਆਵਾਜ਼ ਚੱਕਣ ਵਾਲਾ ਨਹੀਂ ਹੈ। ਜਿਹੜੇ ਟੋਲਾਂ ਦੀ ਮਿਆਦ ਖਤਮ ਹੋ ਜਾਂਦੀ ਹੈ ਜਾਂ ਨੈਸ਼ਨਲ ਹਾਈਵੇ ਨੂੰ ਲੱਗਦਾ ਵਾ ਕਿ ਭਾਈ ਜ਼ਰੂਰੀ ਇਹ ਕਰਦੇ, ਲੇਕਿਨ ਇਹ ਤਰਸ ਕਿਸੇ ਤੇ ਨਹੀਂ ਖਾਂਦੇ,
ਮਤਲਬ ਇਹ 60 ਕਿਲੋਮੀਟਰ ਵਾਲੀ ਗੱਲ ਦਾ ਫਾਇਦਾ ਨਹੀਂ ਹੋਣ ਵਾਲਾ।
ਕੋਈ ਫਾਇਦਾ ਨਹੀਂ ਹੋਣ ਵਾਲਾ, ਕੋਈ ਫਾਇਦਾ ਨਹੀਂ ਹੋਣ ਵਾਲਾ। ਔਰ ਦੂਸਰੀ ਗੱਲ ਮੇਰੀ ਅਸ਼ੋਕ ਰੁਲਾਨੀਆ ਜੀ ਨੂੰ ਮੈਂ ਵਰਬਲੀ ਤਾਂ ਕਈ ਵਾਰੀ ਕਹਿ ਦਿੱਤਾ, ਅੱਜ ਤੁਹਾਡੇ ਚੈਨਲ ਰਾਹੀਂ ਮੈਂ ਕਹਿ ਰਿਹਾ ਸ਼ਾਇਦ ਤਰਸ ਆ ਜਾਵੇ। ਅਸ਼ੋਕ ਰੁਲਾਨੀਆ ਜੀ, ਇੰਨਾ ਇੰਨਾ ਮੋਟਾ ਟੈਕਸ ਲੈ ਕੇ ਨੈਸ਼ਨਲ ਹਾਈਵੇ ਅਥਾਰਟੀ ਵਾਲੇ, ਕਦੀ ਤੁਸੀਂ ਹਾਲਾਤ ਦੇਖੇ ਸ਼ੇਰਪੁਰ ਫਲਾਈਓਵਰ ਦੇ, ਕੈਂਸਰ ਹਸਪੀਟਲ ਦੇ ਸਾਹਮਣੇ ਲੁਧਿਆਣੇ ਫਲਾਈਓਵਰ ਦੇ, ਜੋਧੇਵਾਲ ਬਸਤੀ ਵਾਲੇ ਫਲਾਈਓਵਰ ਦੇ, ਲਾਡੋਵਾਲ ਟੋਲ ਟੈਕਸ ਜਿੰਨੇ ਵੀ ਫਲਾਈਓਵਰ ਹੈ ਜਾਂ ਤਾਂ ਟੁੱਟੇ ਪਏ ਹੈ, ਫੜਕੱਚੇ ਉੜੇ ਹੋਏ ਆ ਜਾਂ ਪੱਚ ਲੱਗਣ ਵਾਲੇ ਹੈ, ਔਰ ਸਫਾਈ ਮਿੱਟੀ ਮਿੱਟੀ ਹੈਗੀ ਹੈ, ਸਫਾਈ ਤਾਂ ਕਦੀ ਉਹਨਾਂ ਤੇ ਹੋਈ ਨਹੀਂ ਹੈ। ਕਈ ਟੂ ਵੀਲਰ ਦੇ ਐਕਸੀਡੈਂਟ ਹੋਏ ਹੈ ਉਹਨਾਂ ਦੇ ਉੱਤੇ, ਹਾਲਾਤ ਬਦ ਤੋਂ ਬਦਤਰ। ਟਰਾਂਸਪੋਰਟ ਨਗਰ ਦੇ ਕੋਲ ਚਲੇ ਜਾਓ, ਸਰਵਿਸ ਲਾਈਨ ਦੇ ਉੱਤੇ 1.5-1.5 2-2 ਫੁੱਟ ਦੇ ਟੋਏ ਹੋਣਗੇ। ਔਰ ਜਿਹੜੇ ਸਾਈਡ ਤੇ ਤੁਸੀਂ ਦੇਖੋ, ਜਿਹੜੇ ਸੀਵਰੇਜ ਲਾਈਨ ਇਸ ਨੈਸ਼ਨਲ ਹਾਈਵੇ ਦੇ ਉੱਤੇ ਪਾਈ ਹੋਈ ਹੈ, ਉਹਦੇ ਉੱਪਰ ਸਲੈਬਾਂ ਪਾਈਆਂ ਹੋਈਆਂ ਟੁੱਟੀਆਂ ਪਈਆਂ ਔਰ ਝਾੜੀਆਂ ਇਸ ਤਰ੍ਹਾਂ ਹੋ ਗਈਆਂ ਹੋਈਆਂ ਕਿ ਪੁੱਛੋ ਨਾ, ਤੁਸੀਂ ਸੋਚ ਹੀ ਨਹੀਂ ਸਕਦੇ। ਕਦੀ ਕਟਾਈ, ਕਦੀ ਸਫਾਈ, ਕਦੀ ਧਿਆਨ ਨਹੀਂ। ਆ ਬੀਤੇ ਦਿਨੋਂ ਕੁਝ ਟਾਈਮ ਪਹਿਲਾਂ ਮੈਂ ਖੁਦ ਫੋਟੋਜ਼ ਭੇਜੀਆਂ, ਮੈਨੂੰ ਕਿਸੇ ਰਾਹਗੀਰ ਨੇ ਸੋਸ਼ਲ ਮੀਡੀਆ ਦੀ ਫੋਟੋ ਭੇਜੀਆਂ ਸੀਗੀਆਂ ਦੁਰਾਹੇ ਦੇ ਕੋਲ, ਤੇ ਉਹ ਫੋਟੋ ਜਿਵੇਂ ਭੇਜੀਆਂ ਉਹ ਮਰਨ ਤੋਂ ਬਚੇ ਸੀਗੇ, ਖੱਡੇ ਟੋਏ ਸੀਗੇ, ਤੇ ਮੈਂ ਉਹਨਾਂ ਨੂੰ 24 ਘੰਟੇ ਦਾ ਅਲਟੀਮੇਟਮ ਦਿੱਤਾ ਸੀ। ਉਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਨਾਲ ਹੀ ਮੈਨੂੰ ਫੋਟੋਆਂ ਭੇਜੀਆਂ ਕਿ ਲਓ ਜੀ ਰਿਪੇਅਰ ਕਰਤੇ, ਲੇਕਿਨ ਫੋਟੋਆਂ ਭੇਜਣ ਤੋਂ ਬਾਅਦ ਰਿਪੇਅਰ ਕੀਤੇ ਤਾਂ ਕੀ ਕੀਤੇ? ਮਜ਼ਾ ਤਾਂ ਸੀ ਜੇ ਆਪਣੀ ਡਿਊਟੀ ਬਿਨਾਂ ਮੇਰੇ ਫੋਟੋਆਂ ਭੇਜੇ ਤੁਸੀਂ ਇੰਨਾ ਮੋਟਾ ਟੋਲ ਲੈਂਦੇ ਪਏ ਹੋ, ਉਹ ਫਿਰ ਵੀ ਸੁਵਿਧਾ ਕੀ ਦਿੰਦੇ ਪਏ ਹੋ? ਕਦੀ ਅਸ਼ੋਕ ਰੁਲਾਨੀਆ ਜੀ, ਕਦੀ ਹੋ ਸਕੇ ਨਾ, ਮਜ਼ਾ ਤਾਂ ਹੈ। ਚੈਨਲ ਵੀ ਇਹੀ ਹੋਏਗਾ, ਕੁਮਾਰ ਗੌਰਵ ਵੀ ਇਹੀ ਹੋਏਗਾ, ਸੱਚਾ ਯਾਦਵ ਵੀ ਹੋਏਗਾ। ਮੇਰੀ ਗੱਡੀ 'ਚ ਬਹਿ ਕੇ ਕਦੀ NH 44 highway ਜਦੋਂ ਲਾਡੋਵਾਲ ਟੋਲ ਟੈਕਸ ਹੈਗਾ ਵਾ, ਕਦੀ ਮੇਰੇ ਦੇ ਨਾਲ ਚੱਲ ਕੇ ਦੇਖਿਓ ਤਾਂ ਸਹੀ ਕਿ ਆਲਮ ਕੀ ਹੈ, ਹਾਲਾਤ ਕੀ ਹੈ। ਲੇਕਿਨ ਤੁਹਾਨੂੰ ਨਜ਼ਰ ਨਹੀਂ ਆਣਾ, ਤੁਹਾਨੂੰ ਨਜ਼ਰ ਨਹੀਂ ਆਣਾ, ਕਿਉਂਕਿ ਕਿਉਂਕਿ NHI, National Highway Authority of India, ਔਰ ਤੁਸੀਂ ਖੁਦ ਰਨ ਕਰਦੇ ਪਏ ਹੋ ਲਾਡੋਵਾਲ ਵਾਲਾ ਟੋਲ। ਮਾਲ ਇਕੱਠਾ ਜ਼ਰੂਰ ਕਰੋ, ਲੇਕਿਨ ਲੋਕਾਂ ਨੂੰ ਸੁਵਿਧਾਵਾਂ ਜ਼ਰੂਰ ਦਿਓ, ਮੈਂ ਇਹੀ ਕਹਿਣਾ ਚਾਹੂੰਗਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਇਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਆ, ਜ਼ਰੂਰ ਆ ਤਾਂ ਗਈ, ਜ਼ਰੂਰ ਆਰਡਰ ਕੱਢ ਤਾਂ ਦਿੱਤਾ, ਜ਼ਰੂਰ ਵਰਬਲੀ ਕਹਿ ਤਾਂ ਦਿੱਤਾ, ਪਰ ਅਕਸਰ ਇਸ ਤਰੀਕੇ ਨਾਲ ਜਾ ਦਿੱਤਾ ਜਾਂਦਾ, ਇਹ ਗੱਲ ਕਹਿ ਦਿੱਤੀ ਜਾਂਦੀ ਹੈ ਵੀ ਇਹ ਹਾਈਵੇ ਅਲੱਗ ਆ, ਉਹ ਹਾਈਵੇ ਅਲੱਗ ਆ। ਇੱਕ ਹਾਈਵੇ ਤੇ ਇਹ ਰੂਲ ਜਿਹੜਾ ਉਹ ਇਸੇ ਤਰੀਕੇ ਨਾਲ ਕਹਿੰਦੇ ਆ ਵੀ ਇੱਕ ਰੂਲ ਜਿਹੜਾ ਉਸ ਤੇ ਲੱਗੇਗਾ, ਬਾਕੀ ਹਾਈਵੇਜ਼ ਤੇ ਰੂਲਸ ਜਿਹੜੇ ਆ ਉਸ ਹਿਸਾਬ ਨਾਲ ਲੱਗਣਗੇ। ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ। ਕੀ ਪੰਜਾਬ ਦੇ ਵਿੱਚ ਬੰਦ ਹੋਣ ਜਾ ਰਹੇ ਆ ਵੱਡੇ ਟੋਲ ਪਲਾਜ਼ਾਸ?
ਜਿਹੜਾ ਨਵਾਂ ਬਾਈਪਾਸ ਕੱਢਿਆ ਨਾ ਸਾਊਥ ਸਿਟੀ ਵੱਲੋਂ, ਉੱਥੇ ਹੀ ਉਹਨਾਂ ਦਾ ਦਫ਼ਤਰ ਹੈ। ਉਸ ਤੋਂ ਮਹਿਜ਼ ਕਿਲੋਮੀਟਰ 2 ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਟੋਲ ਹੋਰ ਹੈ। ਉਸ ਤੋਂ ਥੋੜਾ ਜਿਹਾ ਅੱਗੇ ਤੁਸੀਂ ਚਲੇ ਜਾਓ ਤਾਂ ਲਾਡੋਵਾਲ ਟੋਲ ਵਾਲਾ ਟੋਲ ਆ ਜਾਂਦਾ ਵਾ। ਉੱਥੇ ਇਹਨਾਂ ਨੇ ਟੋਲ ਹੋਰ ਵਧਾਤਾ, ਲਗਭਗ 350 ਦੇ ਕਰੀਬ ਮੰਥਲੀ ਜਿਹੜਾ ਲੋਕਲ ਹੈਬੋਵਾਲ ਸਾਈਡ ਦੇ ਸੀਗੇ, ਉਹਨਾਂ ਦਾ ਪਾਸ 150 ਤੋਂ 350 ਕਰ ਦਿੱਤਾ ਗਿਆ।
ਨਿਤਿਨ ਗਡਕਰੀ ਟਰਾਂਸਪੋਰਟ ਮਿਨਿਸਟਰ ਨੇ ਦਿੱਤਾ ਇੱਕ ਬਿਆਨ, ਜਿਸ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਵੀ 60 ਕਿਲੋਮੀਟਰ ਦੇ ਵਿੱਚ ਜੇ ਹੋਣਗੇ ਦੋ ਟੋਲ ਪਲਾਜ਼ਾਸ ਤਾਂ ਉਹਨਾਂ ਨੂੰ ਮੰਨਿਆ ਜਾਵੇਗਾ ਗੈਰ ਕਾਨੂੰਨੀ।
ਹੁਣ ਕੋਈ ਸੋਮਾ ਜਾਂ ਕੋਈ ਹੋਰ ਕੰਪਨੀ ਨਹੀਂ ਚਲਾ ਰਹੀ, ਇਹਨੂੰ ਨੈਸ਼ਨਲ ਹਾਈਵੇ ਅਥਾਰਟੀ ਖੁਦ ਚਲਾ ਰਹੀ ਹੈ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਖੁਦ ਚਲਾ ਰਹੇ ਹੋ ਤਾਂ ਜਿਹੜਾ ਇਹ ਬਾਈਪਾਸ ਵਾਲਾ ਟੋਲ ਹੈਗਾ ਵਾ, 3 ਕਿਲੋਮੀਟਰ ਦੀ ਦੂਰੀ ਤੇ ਲਾਡੋਵਾਲ ਵਾਲਾ ਹੈਗਾ ਵਾ, ਤੇ ਇਹ ਦੋ ਟੋਲ ਕਿਉਂ? ਜਿਹੜਾ ਜਵਾਬ ਇਹ ਸੀਗਾ ਕਿ ਉਹ ਦੂਜਾ ਬਾਈਪਾਸ ਹੈ, ਇਹ NH 44 ਵਾਲਾ ਬਾਈਪਾਸ ਹੈ, ਇਹਨੂੰ ਜਗਰਾਉਂ ਦੇ ਨਾਲ ਜੋੜਦੇ ਆ ਜਾਂ ਬਾਈਪਾਸ ਦੇ ਨਾਲ ਬਾਈਪਾਸ ਕਹਿ ਕੇ ਛੱਡਿਆ ਜਾਂਦਾ ਵਾ ਤੇ ਉਹਨੂੰ NH 44 highway ਕਿਹਾ ਜਾਂਦਾ ਵਾ। ਸੋ ਗੇਮ ਇਸ ਤਰੀਕੇ ਨਾਲ ਘੁਮਾਏ ਹੈ।
ਕੀ ਭਾਰਤ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਹੋਣਗੇ ਟੋਲ ਪਲਾਜ਼ਾ ਬੰਦ ਜਾਂ ਰਹਿ ਜਾਏਗਾ ਇੱਕ ਬਿਆਨ?
ਜਿਹੜਾ NH 44 highway ਹੈ, ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਕਈ ਫਲਾਈਓਵਰਸ ਅਧੂਰੇ ਸੀਗੇ। ਜਦੋਂ ਮੈਂ ਦਰਦ ਬਿਆਨ ਕੀਤਾ ਕਿ 200 ਲੋਕਾਂ ਦੀ ਮੌਤ ਹਰ ਸਾਲ ਜਾ ਰਹੀ ਹੈ, ਤਾਂ ਉਹ ਬਣ ਕੇ ਤਿਆਰ ਹੋਏ ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਉਹਨਾਂ ਤੱਕ ਇਹ ਗੱਲ ਪਤਾ ਹੀ ਨਹੀਂ ਸੀ। ਲੇਕਿਨ ਜਦ ਮੈਂ ਪਹੁੰਚਾਈ, ਦਰਦ ਦੱਸਿਆ, ਵਕਤ ਤੁਸੀਂ ਵਿਸ਼ਵਾਸ ਕਰੋਗੇ ਕਿ 6 ਮਹੀਨੇ ਕੁੰਵਰ ਜੀ, ਸਿਰਫ 6 ਮਹੀਨਿਆਂ ਦੇ ਵਿੱਚ 10 ਸਾਲਾਂ ਤੋਂ ਉਹ ਅਧੂਰੇ ਹਾਈਵੇ NH 44 highway, ਜਿਹਦੇ ਸ਼ੇਰਪੁਰ ਵਾਲਾ ਲੁਧਿਆਣੇ ਦਾ ਪੁਲ ਸੀ, ਜਿਹੜਾ ਕੈਂਸਰ ਹਸਪਤਾਲ ਵਾਲਾ ਪੁਲ ਸੀ, ਜੋਧੇਵਾਲ ਬਸਤੀ ਵਾਲਾ ਪੁਲ ਸੀਗਾ, ਜਿੱਥੋਂ ਡੇਢ ਡੇਢ ਘੰਟਾ ਟ੍ਰੈਫਿਕ ਰੇਂਗ ਰੇਂਗ ਕੇ ਚੱਲਦਾ ਸੀਗਾ, ਉਹ 6 ਮਹੀਨੇ 'ਚ ਬਣ ਕੇ ਤਿਆਰ ਹੋਇਆ। ਇੱਥੋਂ ਇਹ ਪਤਾ ਚੱਲਦਾ ਵਾ ਕਿ ਸਾਡੇ ਜਿਹੜੇ ਲੀਡਰ ਹੈਗੇ ਆ, ਉਹ ਕੰਮ ਕਰਨਾ ਹੀ ਨਹੀਂ ਚਾਹੁੰਦੇ। ਇੰਨਾ ਇੰਨਾ ਮੋਟਾ ਟੈਕਸ ਲੈ ਕੇ ਨੈਸ਼ਨਲ ਹਾਈਵੇ ਅਥਾਰਟੀ ਵਾਲੇ, ਕਦੀ ਤੁਸੀਂ ਹਾਲਾਤ ਦੇਖੇ ਸ਼ੇਰਪੁਰ ਫਲਾਈਓਵਰ ਦੇ, ਕੈਂਸਰ ਹਸਪੀਟਲ ਦੇ ਸਾਹਮਣੇ ਲੁਧਿਆਣੇ ਫਲਾਈਓਵਰ ਦੇ, ਜੋਧੇਵਾਲ ਬਸਤੀ ਵਾਲੇ ਫਲਾਈਓਵਰ ਦੇ, ਲਾਡੋਵਾਲ ਟੋਲ ਟੈਕਸ, ਜਿੰਨੇ ਵੀ ਫਲਾਈਓਵਰ ਹੈ ਜਾਂ ਤਾਂ ਟੁੱਟੇ ਪਏ ਹੈ, ਖੜਕੱਚੇ ਉੜੇ ਹੋਏ ਆ ਜਾਂ ਪੱਚ ਲੱਗਣ ਵਾਲੇ ਹੈ, ਔਰ ਸਫਾਈ ਮਿੱਟੀ ਮਿੱਟੀ ਹੈਗੀ ਹੈ, ਸਫਾਈ ਤੱਕ ਦੀ ਉਹਨਾਂ ਤੇ ਹੋਈ ਨਹੀਂ ਹੈ। ਟਰਾਂਸਪੋਰਟ ਨਗਰ ਦੇ ਕੋਲ ਚਲੇ ਜਾਓ, ਸਰਵਿਸ ਲਾਈਨ ਦੇ ਉੱਤੇ ਡੇਢ ਡੇਢ ਦੋ ਦੋ ਫੁੱਟ ਦੇ ਟੋਏ ਹੋਣਗੇ। ਜਿਹੜੇ ਸੀਵਰੇਜ ਲਾਈਨ ਇਸ ਨੈਸ਼ਨਲ ਹਾਈਵੇ ਦੇ ਉੱਤੇ ਪਾਈ ਹੋਈ ਹੈ, ਉਹਦੇ ਉੱਪਰ ਸਲੈਬਾਂ ਪਾਈਆਂ ਹੋਈਆਂ ਟੁੱਟੀਆਂ ਪਈਆਂ।
ਉਹ ਚਾਹੁੰਦੇ ਆ ਕਿ ਜਨਤਾ ਭੁੱਖੀ ਰਹੇ, ਤਰਾਈ ਤਰਾਈ ਕਰੇ, ਮੁਰਦਾਬਾਦ ਕਰੇ, ਸੜਕਾਂ ਤੇ ਆ ਜਾਵੇ ਔਰ ਜਦੋਂ ਜ਼ਿੰਦਾਬਾਦ ਮੁਰਦਾਬਾਦ ਕਰੇ, ਤਰਾਈ ਤਰਾਈ ਕਰੇ, ਜੇ ਜਨਤਾ ਨੂੰ ਚਾਰ ਰੋਟੀਆਂ ਦੀ ਭੁੱਖ ਹੋਵੇ ਤਾਂ ਉਹਨੂੰ ਅੱਧੀ ਰੋਟੀ ਦੇ ਕੇ ਉਹਦੇ ਖੁਦਾ ਬਣ ਜੀ। ਮਤਲਬ ਕਿ ਅਗਰ ਸੜਕ ਚਾਹੀਦੀ ਹੈ ਤਾਂ ਬਾਅਦ 'ਚ ਦੇ ਦਿਓ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਸਵੇਰੇ ਜਿਹੜੇ ਭਾਰਤ ਦੇ ਟਰਾਂਸਪੋਰਟ ਮਿਨਿਸਟਰ ਨੇ ਨਿਤਿਨ ਗਡਕਰੀ, ਉਹਨਾਂ ਦਾ ਬਿਆਨ ਆਇਆ। ਜ਼ਰੂਰ ਇਹ ਬਿਆਨ ਕੁਝ ਦੇਰ ਪਹਿਲਾਂ ਵੀ ਆਇਆ ਸੀ, ਉਦੋਂ ਵੀ ਲੋਕਾਂ ਨੇ ਸੁਣਿਆ ਸੀ, ਪਰ ਹੁਣ ਦੁਬਾਰਾ ਚਰਚਾ ਦੇ ਵਿੱਚ ਹੈ। ਇਹ ਗੱਲ ਕਹਿ ਦਿੱਤੀ ਕਿ ਵੀ 60 ਕਿਲੋਮੀਟਰ ਦੇ ਵਿੱਚ ਜੇ ਦੋ ਟੋਲ ਪਲਾਜ਼ਾਸ ਹੋਣਗੇ ਤਾਂ ਉਹਨਾਂ ਨੂੰ ਇਲੀਗਲ ਗਿਣਿਆ ਜਾਏਗਾ। ਤਾਂ ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਤੁਸੀਂ ਲੁਧਿਆਣੇ ਦੇ ਜਿੰਨੇ ਵੀ ਵਸਨੀਕ ਦੇਖ ਰਹੇ ਹੋ, ਵੈਸੇ ਤਾਂ ਇਹ ਵੀਡੀਓ ਪੰਜਾਬ ਤੱਕ ਜਾਏਗੀ, ਪੰਜਾਬ ਤੋਂ ਬਾਹਰ ਵੀ ਜਾਏਗੀ। ਪੰਜਾਬ ਦੇ ਵਿੱਚ ਹੀ ਅਨੇਕਾਂ ਇਹੋ ਜਿਹੇ ਟੋਲ ਪਲਾਜ਼ਾਸ ਨੇ ਜਿਹੜੇ 60 ਕਿਲੋਮੀਟਰ ਤੋਂ ਘੱਟ ਨੇ ਅਤੇ ਸਭ ਤੋਂ ਵੱਡੀ ਗੱਲ ਕਹੀਏ, ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal toll plaza. Ladowal toll plaza ਦੇ ਲਗਾਤਾਰ ਰੇਟ ਵੱਧਦੇ ਜਾ ਰਹੇ ਆ, ਪਰ ਉਸ ਤੋਂ ਪਹਿਲਾਂ ਹੀ ਲਾਡੋਵਾਲ ਬਾਈਪਾਸ ਇੰਨੇ ਕੁ ਨਜ਼ਦੀਕ ਹੈ ਕਿ ਨਾਮ ਵੀ ਸੇਮ ਹੈ, ਇੱਕ ਦਾ ਬਾਈਪਾਸ ਤੇ ਇੱਕ ਦਾ ਇਹ ਜਿਹੜਾ ਲਾਡੋਵਾਲ ਟੋਲ ਪਲਾਜ਼ਾ, ਸਿਰਫ 3 ਕਿਲੋਮੀਟਰ ਦਾ ਫਰਕ ਹੈ। ਅਤੇ ਦੋਨੋਂ ਟੋਲ ਪਲਾਜ਼ਾ ਤੇ ਤੁਸੀਂ ਕਈ ਲੋਕ ਨੇ ਜਿਹੜੇ ਰੋਜ਼ ਨਿਕਲਦੇ ਆ, ਰੋਜ਼ ਆਪਣੀ ਪਰਚੀ ਕਟਾ ਕੇ ਜਾਂਦੇ ਆ। ਤਾਂ ਹੁਣ ਇਸ ਤੇ ਗੱਲਬਾਤ ਕਰਦੇ ਆ, ਪੁੱਛਦੇ ਆ, ਸੱਚਾ ਯਾਦਵ ਸਾਡੇ ਨਾਲ ਮੌਜੂਦ ਹੈ। ਗੱਲਬਾਤ ਲਈ ਇਹਨਾਂ ਨੂੰ ਕਿਉਂ ਚੁਣਿਆ? ਕਿਉਂਕਿ ਇਹ ਨਿਤਿਨ ਗਡਕਰੀ ਨੂੰ ਇੱਕ ਵਾਰੀ ਮਿਲ ਕੇ ਵੀ ਆਏ ਸੀ। ਪੁੱਛ ਲੈਂਦੇ ਆ, ਗੱਲਬਾਤ ਕਰ ਲੈਂਦੇ ਆ, ਕਿਉਂਕਿ ਇਹ ਮਸਲਾ ਵੀ ਇਹਨਾਂ ਨੇ ਚੱਕਿਆ, ਟੋਲ ਪਲਾਜ਼ਾ ਤੇ ਵੀ ਅਕਸਰ ਮਸਲੇ ਚੱਕਦੇ ਰਹਿੰਦੇ ਸੀ। ਤਾਂ ਇਹਨਾਂ ਨੂੰ ਪੁੱਛਦੇ ਆ ਵੀ ਖੁਸ਼ੀ ਹੋਈ ਕਿ ਨਹੀਂ ਹੋਈ ਮੁੱਦੇ ਨੂੰ ਚੱਕ ਕੇ, ਤੇ ਅਸਲ ਦੇ ਵਿੱਚ ਸੱਚਾਈ ਕੀ ਹੈ ਇਸ ਦੇ ਪਿੱਛੇ, ਇਹ ਅੱਜ ਤੁਹਾਨੂੰ ਪਤਾ ਲੱਗੇਗਾ। ਸੱਚਾ ਯਾਦਵ ਜੀ, ਪਹਿਲਾਂ ਤਾਂ ਇਹ ਦੱਸੋ ਵੀ ਖੁਸ਼ ਹੋ, ਇਹ ਅੱਜ ਨਿਤਿਨ ਗਡਕਰੀ ਨੇ ਵੀ ਗੱਲ ਕਹਿਤੀ ਵੀ 60 ਕਿਲੋਮੀਟਰ ਦੇ ਵਿੱਚ ਦੋ ਟੋਲ ਪਲਾਜ਼ਾਸ ਨੇ ਤਾਂ ਉਹ ਇਲੀਗਲ ਨੇ?
ਦੇਖੋ ਜੀ, ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਕਿ ਨਿਤਿਨ ਗਡਕਰੀ ਸਾਹਿਬ ਨੂੰ ਮੈਂ ਕਈ ਵਾਰੀ ਮਿਲਿਆ। ਅੱਜ ਬੜੇ ਅੱਛੇ ਇੱਕ ਰਿਲੇਸ਼ਨ ਹੈ ਔਰ ਬੜੇ ਅੱਛੇ ਇੱਕ ਉਹ ਇਨਸਾਨ ਵੀ ਹੈ। ਮੈਂ ਜਦ ਜਦ ਉਹਨਾਂ ਨੂੰ ਕੋਈ ਵੀ ਮੁੱਦੇ ਬਾਰੇ ਗੱਲ ਕੀਤੀ ਤਾਂ ਉਹਦਾ ਹੱਲ ਹੋਇਆ। 10 ਸਾਲਾਂ ਤੋਂ ਜਿਹੜਾ NH 44 highway ਹੈ, ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਕਈ ਫਲਾਈਓਵਰਸ ਅਧੂਰੇ ਸੀਗੇ। ਜਦੋਂ ਮੈਂ ਦਰਦ ਬਿਆਨ ਕੀਤਾ ਕਿ 200 ਲੋਕਾਂ ਦੀ ਮੌਤ ਹਰ ਸਾਲ ਜਾ ਰਹੀ ਹੈ, ਤਾਂ ਉਹ ਬਣ ਕੇ ਤਿਆਰ ਹੋਏ ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਉਹਨਾਂ ਤੱਕ ਇਹ ਗੱਲ ਪਤਾ ਹੀ ਨਹੀਂ ਸੀ, ਪਹੁੰਚੀ ਨਹੀਂ ਹੋਈ ਸੀ, ਕਿਸੇ ਨੇ ਪਹੁੰਚਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਲੇਕਿਨ ਜਦ ਮੈਂ ਪਹੁੰਚਾਈ, ਦਰਦ ਦੱਸਿਆ, ਤਾਂ ਉਹਨਾਂ ਨੇ ਤਾਰੀਫ ਤਾਂ ਕੀਤੀ ਕੀਤੀ, ਨਾਲ ਉਹਨਾਂ ਨੇ ਇਹ ਕਹਿਣਾ ਸੀਗਾ ਨੈਸ਼ਨਲ ਹਾਈਵੇ ਦੇ ਬੰਦਿਆਂ ਨੂੰ ਕਿ ਜਲਦ ਤੋਂ ਜਲਦ ਇਹਨਾਂ ਨੂੰ ਮਿਲੋ ਔਰ ਮੈਨੂੰ ਪਹਿਲ ਦੇ ਆਧਾਰ ਤੇ ਹਾਈਵੇ ਚਾਹੀਦਾ। ਲਗਭਗ ਤੁਸੀਂ ਵਿਸ਼ਵਾਸ ਕਰੋਗੇ ਕਿ 6 ਮਹੀਨੇ, ਕੁੰਵਰ ਜੀ, ਸਿਰਫ 6 ਮਹੀਨਿਆਂ ਦੇ ਵਿੱਚ 10 ਸਾਲਾਂ ਤੋਂ ਉਹ ਅਧੂਰੇ ਹਾਈਵੇ NH 44 highway, ਜਿਹਦੇ ਸ਼ੇਰਪੁਰ ਵਾਲਾ ਲੁਧਿਆਣੇ ਦਾ ਪੁਲ ਸੀ, ਜਿਹੜਾ ਕੈਂਸਰ ਹਸਪੀਟਲ ਵਾਲਾ ਪੁਲ ਸੀ, ਜੋਧਲ ਬਸਤੀ ਵਾਲਾ ਪੁਲ ਸੀਗਾ, ਜਿੱਥੋਂ ਡੇਢ ਡੇਢ ਘੰਟਾ ਟ੍ਰੈਫਿਕ ਰੇਂਗ ਰੇਂਗ ਕੇ ਚੱਲਦਾ ਸੀਗਾ, ਉਹ 6 ਮਹੀਨੇ 'ਚ ਬਣ ਕੇ ਤਿਆਰ ਹੋਇਆ। ਇੱਥੋਂ ਇਹ ਪਤਾ ਚੱਲਦਾ ਵਾ ਕਿ ਸਾਡੇ ਜਿਹੜੇ ਲੀਡਰ ਹੈਗੇ ਆ, ਉਹ ਕੰਮ ਕਰਨਾ ਹੀ ਨਹੀਂ ਚਾਹੁੰਦੇ। ਉਹ ਚਾਹੁੰਦੇ ਆ ਕਿ ਜਨਤਾ ਭੁੱਖੀ ਰਹੇ, ਤਰਾਈ ਤਰਾਈ ਕਰੇ, ਮੁਰਦਾਬਾਦ ਕਰੇ, ਸੜਕਾਂ ਤੇ ਆ ਜਾਵੇ ਔਰ ਜਦੋਂ ਜ਼ਿੰਦਾਬਾਦ ਮੁਰਦਾਬਾਦ ਕਰੇ, ਤਰਾਈ ਤਰਾਈ ਕਰੇ, ਜੇ ਜਨਤਾ ਨੂੰ ਚਾਰ ਰੋਟੀਆਂ ਦੀ ਭੁੱਖ ਹੋਵੇ ਤਾਂ ਉਹਨੂੰ ਅੱਧੀ ਰੋਟੀ ਦੇ ਕੇ ਉਹਦੇ ਖੁਦਾ ਬਣ ਜੀ। ਮਤਲਬ ਕਿ ਅਗਰ ਸੜਕ ਚਾਹੀਦੀ ਹੈ ਤਾਂ ਬਾਅਦ 'ਚ ਦੇ ਦਿਓ, ਸਮਝ ਰਹੇ ਹੋ ਮੇਰੀ ਗੱਲ ਨੂੰ? ਔਰ ਦੂਸਰੀ ਗੱਲ, ਜਿਸ ਦੀ ਤੁਸੀਂ ਗੱਲ ਕੀਤੀ ਕਿ ਨਿਤਿਨ ਗਡਕਰੀ ਸਾਹਿਬ ਨੇ ਕਿਹਾ ਹੋਇਆ ਕਿ ਹਰ 60 ਕਿਲੋਮੀਟਰ ਦੇ ਏਰੀਆ ਦੇ ਵਿੱਚ ਸਿਰਫ ਇੱਕੋ ਟੋਲ ਹੋਣਾ ਚਾਹੀਦਾ ਵਾ, ਉਹੀ ਲੀਗਲ ਹੋਏਗਾ। ਬਿਲਕੁਲ, ਲਾਡੋਵਾਲ ਟੋਲ ਟੈਕਸ ਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ ਕਿ ਪਹਿਲਾਂ ਮੇਰੀ ਖੁਦ ਇਸ ਲਾਡੋਵਾਲ ਟੋਲ ਪਲਾਜ਼ਾ ਦੇ ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੇ ਪੀਡੀ ਹੈ, ਜਿਹੜੇ ਅਸ਼ੋਕ ਰੁਲਾਨੀਆ ਜੀ ਉਹਨਾਂ ਦਾ ਨਾਮ ਹੈ, 30 32 ਸਾਲ ਦੇ ਯੰਗ ਹੈ। ਉਹਨਾਂ ਦਾ ਦਫ਼ਤਰ ਜੈਨਪੁਰ, ਜਿਹੜਾ ਨਵਾਂ ਬਾਈਪਾਸ ਕੱਢਿਆ ਨਾ ਸਾਊਥ ਸਿਟੀ ਵੱਲੋਂ, ਉੱਥੇ ਹੀ ਉਹਨਾਂ ਦਾ ਦਫ਼ਤਰ ਹੈ। ਉਸ ਤੋਂ ਮਹਿਜ਼ ਕਿਲੋਮੀਟਰ 2 ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਟੋਲ ਹੋਰ ਹੈ। ਮੈਂ ਕਿਹਾ 40 ਰੁਪਏ, 50 ਰੁਪਏ ਟੋਲ ਲੈਂਦੇ ਆ, 50 ਰੁਪਏ ਟੋਲ ਲੈਂਦੇ ਆ। ਉਸ ਤੋਂ ਥੋੜ੍ਹਾ ਜਿਹਾ ਅੱਗੇ ਤੁਸੀਂ ਚਲੇ ਜਾਓ ਤਾਂ ਲਾਡੋਵਾਲ ਟੋਲ ਵਾਲਾ ਟੋਲ ਆ ਜਾਂਦਾ ਵਾ। ਉੱਥੇ ਇਹਨਾਂ ਨੇ ਟੋਲ ਹੋਰ ਵਧਾਤਾ, ਲਗਭਗ 350 ਦੇ ਕਰੀਬ ਮੰਥਲੀ। ਜਿਹੜਾ ਲੋਕਲ ਹੈਬੋਵਾਲ ਸਾਈਡ ਦੇ ਸੀਗੇ, ਉਹਨਾਂ ਦਾ ਪਾਸ 150 ਤੋਂ 350 ਕਰ ਦਿੱਤਾ ਗਿਆ। ਔਰ ਜਿਹੜਾ ਟੋਲ ਵਧਾਇਆ ਗਿਆ, ਉਹ ਤਾਂ ਵਾਹਿਗੁਰੂ ਵਾਹਿਗੁਰੂ, ਜਿਹੜਾ ਟੋਲ ਵਧਾਇਆ ਗਿਆ, ਇਹਨਾਂ ਦਾ ਕਹਿਣਾ ਸੀਗਾ ਕਿ ਪਹਿਲਾਂ ਜੀ ਟੋਲ ਵਧਾਇਆ, ਉਹ ਜਿਹੜੀ ਪਹਿਲੇ ਕੰਪਨੀ ਸੀ ਉਹਨੇ ਵਧਾਇਆ, ਉਹ ਸਾਲਾਨਾ ਵਧਾਇਆ, ਜਿਹੜਾ ਹੁਣ ਵਧਾਇਆ ਇਹ ਅਸੀਂ ਵਧਾਇਆ, ਕਿਉਂਕਿ ਹੁਣ ਨੈਸ਼ਨਲ ਹਾਈਵੇ ਅਥਾਰਟੀ ਯਾਨੀ ਕਿ ਜਿਹੜੀ NHAI ਹੈ, ਉਹ ਅਸੀਂ ਇਹਨੂੰ ਚਲਾ ਰਹੇ ਹਾਂ, ਅਸੀਂ ਇਹਨੂੰ ਰਨ ਕਰ ਰਹੇ ਹਾਂ। ਹੁਣ ਕੋਈ ਸੋਮਾ ਜਾਂ ਕੋਈ ਹੋਰ ਕੰਪਨੀ ਨਹੀਂ ਚਲਾ ਰਹੀ ਇਹਨੂੰ, ਨੈਸ਼ਨਲ ਹਾਈਵੇ ਅਥਾਰਟੀ ਖੁਦ ਚਲਾ ਰਹੀ ਹੈ। ਲੇਕਿਨ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਖੁਦ ਚਲਾ ਰਹੇ ਹੋ ਤਾਂ ਜਿਹੜਾ ਇਹ ਬਾਈਪਾਸ ਵਾਲਾ ਟੋਲ ਹੈਗਾ ਵਾ, 3 ਕਿਲੋਮੀਟਰ ਦੀ ਦੂਰੀ ਤੇ ਲਾਡੋਵਾਲ ਵਾਲਾ ਹੈਗਾ ਵਾ, ਤੇ ਇਹ ਦੋ ਟੋਲ ਕਿਉਂ? ਤਾਂ ਜਾਣਦੇ ਉਹਨਾਂ ਦਾ ਜਵਾਬ ਕੀ ਸੀ ਕੁੰਵਰ ਜੀ? ਕੁੰਵਰ ਜੀ, ਉਹਨਾਂ ਦਾ ਜਵਾਬ ਇਹ ਸੀਗਾ ਕਿ ਉਹ ਦੂਜਾ ਬਾਈਪਾਸ ਹੈ, ਇਹ NH 44 ਵਾਲਾ ਬਾਈਪਾਸ ਹੈ, ਇਹਨੂੰ ਜਗਰਾਉਂ ਦੇ ਨਾਲ ਜੋੜਦੇ ਹੈ ਜਾਂ ਬਾਈਪਾਸ ਦੇ ਨਾਲ ਬਾਈਪਾਸ ਕਹਿ ਕੇ ਛੱਡਿਆ ਜਾਂਦਾ ਵੈ ਤੇ ਉਹਨੂੰ NH 44 highway ਕਿਹਾ ਜਾਂਦਾ ਵੈ। ਸੋ ਗੇਮ ਇਸ ਤਰੀਕੇ ਨਾਲ ਘੁਮਾਏ ਹੈ। ਦੇਖੋ, ਛੁਰਾ ਖਰਬੂਜੇ ਤੇ ਗਿਰੇ, ਖਰਬੂਜਾ ਛੁਰੇ ਤੇ ਗਿਰੇ, ਪਿਸਣਾ ਜਨਤਾ ਨੇ ਹੈ। ਜਨਤਾ ਲਈ ਕੋਈ ਸੁਣਨ ਵਾਲਾ ਨਹੀਂ ਹੈ, ਕੋਈ ਆਵਾਜ਼ ਚੱਕਣ ਵਾਲਾ ਨਹੀਂ ਹੈ। ਜਿਹੜੇ ਟੋਲਾਂ ਦੀ ਮਿਆਦ ਖਤਮ ਹੋ ਜਾਂਦੀ ਹੈ ਜਾਂ ਨੈਸ਼ਨਲ ਹਾਈਵੇ ਨੂੰ ਲੱਗਦਾ ਵਾ ਕਿ ਭਾਈ ਜ਼ਰੂਰੀ ਇਹ ਕਰ ਦੇ, ਲੇਕਿਨ ਇਹ ਤਰਸ ਕਿਸੇ ਤੇ ਨਹੀਂ
ਇਹ 60 ਕਿਲੋਮੀਟਰ ਵਾਲੀ ਗੱਲ ਦਾ ਫਾਇਦਾ ਨਹੀਂ ਹੋਣ ਵਾਲਾ।
ਕੋਈ ਫਾਇਦਾ ਨਹੀਂ ਹੋਣ ਵਾਲਾ, ਕੋਈ ਫਾਇਦਾ ਨਹੀਂ ਹੋਣ ਵਾਲਾ। ਔਰ ਦੂਸਰੀ ਗੱਲ ਮੇਰੀ ਅਸ਼ੋਕ ਰੁਲਾਨੀਆ ਜੀ ਨੂੰ ਮੈਂ ਵਰਬਲੀ ਤਾਂ ਕਈ ਵਾਰੀ ਕਹਿ ਦਿੱਤਾ, ਅੱਜ ਤੁਹਾਡੇ ਚੈਨਲ ਰਾਹੀਂ ਮੈਂ ਕਹਿ ਰਿਹਾ, ਸ਼ਾਇਦ ਤਰਸ ਆ ਜਾਵੇ। ਅਸ਼ੋਕ ਰੁਲਾਨੀਆ ਜੀ, ਇੰਨਾ ਇੰਨਾ ਮੋਟਾ ਟੈਕਸ ਲੈ ਕੇ ਨੈਸ਼ਨਲ ਹਾਈਵੇ ਅਥਾਰਟੀ ਵਾਲੇ, ਕਦੀ ਤੁਸੀਂ ਹਾਲਾਤ ਦੇਖੇ ਸ਼ੇਰਪੁਰ ਫਲਾਈਓਵਰ ਦੇ, ਕੈਂਸਰ ਹਸਪੀਟਲ ਦੇ ਸਾਹਮਣੇ ਲੁਧਿਆਣੇ ਫਲਾਈਓਵਰ ਦੇ, ਜੋਧੇਵਾਲ ਬਸਤੀ ਵਾਲੇ ਫਲਾਈਓਵਰ ਦੇ, ਲਾਡੋਵਾਲ ਟੋਲ ਟੈਕਸ ਜਿੰਨੇ ਵੀ ਫਲਾਈਓਵਰ ਹੈ, ਜਾਂ ਤਾਂ ਟੁੱਟੇ ਪਏ ਹੈ, ਫੜਕੱਚੇ ਉੜੇ ਹੋਏ ਆ ਜਾਂ ਪੱਚ ਲੱਗਣ ਵਾਲੇ ਹੈ, ਔਰ ਸਫਾਈ ਮਿੱਟੀ ਮਿੱਟੀ ਹੈਗੀ ਹੈ, ਸਫਾਈ ਤਾਂ ਕਦੀ ਉਹਨਾਂ ਤੇ ਹੋਈ ਨਹੀਂ ਹੈ। ਕਈ ਟੂ ਵੀਲਰ ਦੇ ਐਕਸੀਡੈਂਟ ਹੋਏ ਹੈ ਉਹਨਾਂ ਦੇ ਉੱਤੇ, ਹਾਲਾਤ ਬਦ ਤੋਂ ਬਦਤਰ। ਟਰਾਂਸਪੋਰਟ ਨਗਰ ਦੇ ਕੋਲ ਚਲੇ ਜਾਓ, ਸਰਵਿਸ ਲਾਈਨ ਦੇ ਉੱਤੇ ਡੇਢ ਡੇਢ ਦੋ ਦੋ ਫੁੱਟ ਦੇ ਟੋਏ ਹੋਣਗੇ। ਔਰ ਜਿਹੜੇ ਸਾਈਡ ਤੇ ਤੁਸੀਂ ਦੇਖੋ, ਜਿਹੜੇ ਸੀਵਰੇਜ ਲਾਈਨ ਇਸ ਨੈਸ਼ਨਲ ਹਾਈਵੇ ਦੇ ਉੱਤੇ ਪਾਈ ਹੋਈ ਹੈ, ਉਹਦੇ ਉੱਪਰ ਸਲੈਬਾਂ ਪਾਈਆਂ ਹੋਈਆਂ, ਟੁੱਟੀਆਂ ਪਈਆਂ ਔਰ ਝਾੜੀਆਂ ਇਸ ਤਰ੍ਹਾਂ ਹੋ ਗਈਆਂ ਹੋਈਆਂ ਕਿ ਪੁੱਛੋ ਨਾ, ਤੁਸੀਂ ਸੋਚ ਹੀ ਨਹੀਂ ਸਕਦੇ। ਕਦੀ ਕਟਾਈ, ਕਦੀ ਸਫਾਈ, ਕਦੀ ਧਿਆਨ ਨਹੀਂ। ਆ ਬੀਤੇ ਦਿਨੋਂ ਕੁਝ ਟਾਈਮ ਪਹਿਲਾਂ ਮੈਂ ਖੁਦ ਫੋਟੋਜ਼ ਭੇਜੀਆਂ, ਮੈਨੂੰ ਕਿਸੇ ਰਾਹਗੀਰ ਨੇ ਸੋਸ਼ਲ ਮੀਡੀਆ ਦੀ ਫੋਟੋ ਭੇਜੀਆਂ ਸੀਗੀਆਂ ਦੁਰਾਹੇ ਦੇ ਕੋਲ ਤੇ ਉਹ ਫੋਟੋ ਜਿਵੇਂ ਭੇਜੀਆਂ, ਉਹ ਮਰਨ ਤੋਂ ਬਚੇ ਸੀਗੇ, ਖੱਡੇ ਟੋਏ ਸੀਗੇ, ਤੇ ਮੈਂ ਉਹਨਾਂ ਨੂੰ 24 ਘੰਟੇ ਦਾ ਅਲਟੀਮੇਟਮ ਦਿੱਤਾ ਸੀ। ਉਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਨਾਲ ਹੀ ਮੈਨੂੰ ਫੋਟੋਆਂ ਭੇਜੀਆਂ ਕਿ ਲਓ ਜੀ, ਰਿਪੇਅਰ ਕਰਤੇ। ਲੇਕਿਨ ਫੋਟੋਆਂ ਭੇਜਣ ਤੋਂ ਬਾਅਦ ਰਿਪੇਅਰ ਕੀਤੇ ਤਾਂ ਕੀ ਕੀਤੇ? ਮਜ਼ਾ ਤਾਂ ਸੀ ਜੇ ਆਪਣੀ ਡਿਊਟੀ ਬਿਨਾਂ ਮੇਰੇ ਫੋਟੋਆਂ ਭੇਜੇ ਤੁਸੀਂ ਇੰਨਾ ਮੋਟਾ ਟੋਲ ਲੈਂਦੇ ਪਏ ਹੋ, ਉਹ ਫਿਰ ਵੀ ਸੁਵਿਧਾ ਕੀ ਦਿੰਦੇ ਪਏ ਹੋ? ਕਦੀ ਅਸ਼ੋਕ ਰੁਲਾਨੀਆ ਜੀ, ਕਦੀ ਹੋ ਸਕੇ ਨਾ, ਮਜ਼ਾ ਤਾਂ ਹੈ। ਚੈਨਲ ਵੀ ਇਹੀ ਹੋਏਗਾ, ਕੁਮਾਰ ਗੌਰਵ ਵੀ ਇਹੀ ਹੋਏਗਾ, ਸੱਚਾ ਯਾਦਵ ਵੀ ਹੋਏਗਾ। ਮੇਰੀ ਗੱਡੀ 'ਚ ਬਹਿ ਕੇ ਕਦੀ NH 44 highway, ਜਿਹਦੇ ਲਾਡੋਵਾਲ ਟੋਲ ਟੈਕਸ ਹੈਗਾ ਵਾ, ਕਦੀ ਮੇਰੇ ਦੇ ਨਾਲ ਚੱਲ ਕੇ ਦੇਖਿਓ ਤਾਂ ਸਹੀ ਕਿ ਆਲਮ ਕੀ ਹੈ, ਹਾਲਾਤ ਕੀ ਹੈ। ਲੇਕਿਨ ਤੁਹਾਨੂੰ ਨਜ਼ਰ ਨਹੀਂ ਆਣਾ, ਤੁਹਾਨੂੰ ਨਜ਼ਰ ਨਹੀਂ ਆਣਾ, ਕਿਉਂਕਿ NHI, National Highway Authority of India, ਔਰ ਤੁਸੀਂ ਖੁਦ ਰਨ ਕਰਦੇ ਪਏ ਹੋ ਲਾਡੋਵਾਲ ਦਾ ਟੋਲ।
Authority of India.
ਮਾਲ ਇਕੱਠਾ ਜ਼ਰੂਰ ਕਰੋ, ਲੇਕਿਨ ਲੋਕਾਂ ਨੂੰ ਸੁਵਿਧਾਵਾਂ ਜ਼ਰੂਰ ਦਿਓ, ਮੈਂ ਇਹੀ ਕਹਿਣਾ ਚਾਹੂੰਗਾ। ਧੰਨਵਾਦ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਇਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਆ, ਜ਼ਰੂਰ ਆ ਤਾਂ ਗਈ, ਜ਼ਰੂਰ ਆਰਡਰ ਕੱਢ ਤਾਂ ਦਿੱਤਾ, ਜ਼ਰੂਰ ਵਰਬਲੀ ਕਹਿ ਤਾਂ ਦਿੱਤਾ, ਪਰ ਅਕਸਰ ਇਸ ਤਰੀਕੇ ਨਾਲ ਜਾ ਦਿੱਤਾ ਜਾਂਦਾ, ਇਹ ਗੱਲ ਕਹਿ ਦਿੱਤੀ ਜਾਂਦੀ ਆ ਵੀ ਇਹ ਹਾਈਵੇ ਅਲੱਗ ਆ, ਉਹ ਹਾਈਵੇ ਅਲੱਗ ਆ। ਇੱਕ ਹਾਈਵੇ ਤੇ ਇਹ ਰੂਲ ਜਿਹੜਾ ਉਹ ਇਸੇ ਤਰੀਕੇ ਨਾਲ ਕਹਿੰਦੇ ਆ ਵੀ ਇੱਕ ਰੂਲ ਜਿਹੜਾ ਉਸ ਤੇ ਲੱਗੇਗਾ, ਬਾਕੀ ਹਾਈਵੇਜ਼ ਤੇ ਰੂਲਸ ਜਿਹੜੇ ਆ ਉਸ ਹਿਸਾਬ ਨਾਲ ਲੱਗਣਗੇ। ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ।